ਪਿੰਡ ਚੀਮਾ ਖੁੰਡੀ ਦੇ ਰਹਿਣ ਵਾਲੇ ਸਾਬਕਾ ਸਰਪੰਚ ਕਾਂਗਰਸ ਪਾਰਟੀ ਜਗਰਾਤ ਸਿੰਘ ਜੋਗਾ ਦੇ ਦੋ ਕਾਰਸਵਾਰ ਅਣਪਛਾਤੇਆਂ ਨੇ ਚਲਾਈ ਗੋਲੀ ਇੱਕ ਗੋਲੀ ਛਾਤੀ ਦੇ ਵਿੱਚ ਲੱਗੀ ਗੰਭੀਰ ਜ਼ਖਮੀ ਹੋਣ ਕਰਕੇ ਚੌਂਗਾ ਸਿੰਘ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ ਜਿੱਥੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਮੌਕੇ ਤੇ ਪਹੁੰਚ ਕੇ ਪੁਲਿਸ ਕਰ ਰਹੀ ਹੈ ਜਾਂਚ ਮ੍ਰਿਤਕ ਦੇ ਹਸਪਤਾਲ ਲੈ ਕੇ ਆਏ ਜਗਰਾਤ ਸਿੰਘ ਦੇ ਰਿਸ਼ਤੇਦਾਰਾਂ ਨੇ ਕਿਹਾ ਕਿੰਜਗਰਾ ਸਿੰਘ ਨੂੰ ਪਹਿਲਾਂ ਹੀ ਕਈ ਧਮਕੀਆਂ ਮਿਲ ਚੁੱਕੀਆਂ ਸਨ ਪਰ ਸਹੀ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਹੋਈ ਇਸ ਨੂੰ ਲੈ ਕੇ ਅੱਜ ਦੋ ਅਣਪਛਾਤੇ ਆਏ ਤੇ ਉਹਨਾਂ ਦੀ ਛਾਤੀ ਵਿੱਚ ਗੋਲੀ ਮਾਰਤੀ ਇਸ ਦੌਰਾਨ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਜ਼ਖਮੀ ਹਾਲਾਤ ਵਿੱਚ ਇੱਕ ਵਿਅਕਤੀ ਆਇਆ ਸੀ ਜਾਂਚ ਕਰਨ ਤੇ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਆਪ ਦੇਖਦੇ ਹਾਂ ਅੱਗੇ ਦੀ ਖਬਰ तकरीबन 4 ਵਜੇ ਦੀ ਗੱਲ ਆ ਭਾਈ ਕੀ ਨਾਮ ਦਾ ਹੈ ਨਿਰਮਲ ਹੈ ਜਿਹਨੂੰ ਦੱਸੋ ਕੀ ਲੱਗਦਾ ਤੁਹਾਨੂੰ ਛੋਟੇ ਬ੍ਰਦਰ ਕਿਸ ਤਰ੍ਹਾਂ ਦੇ ਰਸਤੇ ਉਹ ਮੰਡੇ ਆਏ ਗੱਡੀ ਕਿੰਨੇ ਸਾਨੂੰ ਰਾਏ ਵਾਜ ਤੇ ਗੱਡੀ ਚਾਹੀਦੀ ਉਹਨੇ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ ਜਿਵੇਂ ਜੈਸਾ ਇਹਨਾਂ ਦੇ ਪਰਿਵਾਰ ਚੋਂ ਕੋਣ ਸੀ ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਜਿਹੜੇ ਜਿੱਦਾਂ ਲੈ ਉਹਨਾਂ ਦਾ ਬੇਟਾ ਹੀ ਇੱਕ ਬੇਟਾ ਵਾ 17 ਚਾਲਦਾ ਕਮੌਣ ਵਾਲਾ ਬਾਈ ਕਮੌਣ ਵਾਲੇ ਉਹ ਹੀ ਹੈ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰੀ ਖੇਤੀਬਾੜੀ ਦਾ ਕੰਮ ਕਰਦੇ ਕਿੰਨੇ ਦਾ ਸਰਪੰਚ ਬਣੇ ਸੀਗੇ ਉਹ ਚੌਥੀ ਵਾਰ ਹਰਕਾ ਤੇ ਉਹ ਐਸਸੀ ਪਰ ਉਹ ਇਹਨਾਂ ਚੋਂ ਬੁਲਾਈ ਬੁਲਾਈ ਉਹੇ ਕੰਮ ਕੰਮ ਕਰਦੇ ਪਹਿਲਾਂ ਵੀ ਤੁਸੀਂ ਹਮਲਾ ਹੋਇਆ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਹੋਇਆ ਉਹ ਕੋਈ ਕਾਰਵਾਈ ਨਹੀਂ ਹੋਈ ਪਹਿਲੇ ਥੋੜਾ ਜਿਹਾ ਨਰਿੰਦਰ ਸਿੰਘ ਨਾਮ ਹੈ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਬੇਟਾ ਹੈ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ 4 ਵਰੀ ਦੇ ਸਰਪੰਚਾ ਪਿਛਲੀ ਦਾ ਐਰਕਾ ਟਰਮ ਐ ਐਸਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸੰਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ 2-3 ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਆਇਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀ ਰਹੀਆਂ 1-2 ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਪਰ ਬਹੁਤੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਦੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਖਾਲਣ ਲੱਗੇ ਤੇ ਕਹਿੰਦੇ ਉਹਨਾਂ ਨੂੰ ਆਰ.ਸੀ. ਦਿਖਾ ਲੋ ਜਿਹਨੂੰ ਆਰ.ਸੀ. ਥਾਲਣ ਲੱਗੇ ਤੇ ਇਹਨਾਂ ਦੇ 2 ਗੋਲੀਆਂ ਮਾਰਤੀਆਂ 2 ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜਗਰਾਤ ਸਿੰਘ ਹੈ ਪਰਿਵਾਰ ਚ ਕੌਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਕਿ ਇਹਨਾਂ ਦੇ ਵਾਈਫ ਹਨ ਖਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਮੋਟਰਸਾਈਕਲ ਤੇ ਸਿਫਟ ਗਈ ਸਿਫਟ ਗਈ ਸਰ ਕਪੀਸੀਟੀ ਵੀਡੀਓ ਪਾਗੀ ਤਾਂ ਕਿ ਕਿਹੜੇ ਆਦੇ ਵਾਲੇ ਬਹੁਤ ਆ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੇ ਕੰਪਲੀਟ ਕੀਤਾ ਨੰਬਰ ਦਾ ਬਲਵਿੰਦਰ ਸਿੰਘ ਬਰਾਜੀ ਕਿਹੜਾ ਪਿੰਡ ਵਾਜੀ ਜੀ ਕੀਮਾ ਹੁੱਡੀ ਜੀ ਸਰੀ ਕਾਲੀ ਹੋਇਆ ਤੇ ਕੌਣ ਸੀ ਇੱਥੇ ਇਹਦੀ ਰਾਸਾ ਪੰਚਾ ਜੀ ਲੋ ਆਏ ਬਾਕੀ ਆ ਕਰਨ ਸਤਿਨਾ ਗੋਰੀ ਮਾਸੀ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਸੀ ਪਰਿਵਾਰ ਚ ਕੌਣ ਕੌਣ ਆਇਆ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਾ ਕਰ ਇਹ ਕੰਮ ਕਰਾ ਕਰ ਇਹ ਮੇੜੀ ਦਾ ਸਟੋਰ ਇਹਨਾਂ ਦਾ ਦੇਖਣ ਗੋਰੀ ਮਾਸੀ ਹਾਂਜੀ ਕਿਹਦਾ ਨਾਮ ਦੱਸੇ ਹੁਣ ਹਾਂਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ ਉਹ ਨਾ ਜਗਰਾਤ ਸਿੰਘ ਆ ਸੰਨ ਆਫ ਮੀਦਰ ਸਿੰਘ ਤੇ ਪਿੰਡ ਚੱਕ ਖੁਰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ ਠੀਕ ਹੈ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਣਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਿੱਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚੀ ਜੀ 52 ਸਾਲ ਨੂੰ ਮਰ ਜੇ ਮਰੀਜ਼ ਦੀ 5:00 ਵਜੇ 10 ਪੰਜ ਵਜੇ ਕੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੀ ਹਾਂਜੀ ਕੱਲ ਉਹਦਾ ਪੋਸਟ ਮਾਡਰਨ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਮੈਂ ਕੁੜੀ ਘਟਨਾ ਵਪਰੀ ਕੀ ਕਹਿੰਦੇ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਦਿਵਾਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਕੀ ਹੋਣਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕਰ ਲਈ ਫਸਟ ਦੇਖ ਰਹੇ ਹਾਂ ਕਿ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕੋ ਹੀ ਗੋਲੀ ਲੱਗੀ ਹੈ ਜੀ